ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਜੀ ਅੱਜ ਪੂਰੇ ਪੰਜਾਬ ਦੇ ਵਿੱਚ।
ਹਾਂਜੀ, ਹਾਂ ਹਾਂ,
ਜਗ੍ਹਾ ਜਗ੍ਹਾ ਜਿਹੜੇ ਹੈਗੇ ਨੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
ਮੈਂ ਕਰਦਾ ਤੁਹਾਨੂੰ 10 ਮਿੰਟ ਦਿਓ।
ਮੈਂ ਤਾਂ ਕਹੂੰਗਾ ਕਿ ਪੰਜਾਬ ਦੀਆਂ 2027 ਦੀਆਂ ਚੋਣਾਂ ਦੀ ਜਿਹੜੀ ਨੀਂਹ ਹੈ ਉਹ ਰੱਖੀ ਗਈ ਹੈ, ਕਿਉਂਕਿ ਦਿੱਲੀ ਦੇ ਵਿੱਚ ਜਿਹੜਾ ਸਿੱਖ ਵੋਟਰ ਸੀਗਾ ਉਹਨੇ ਵੱਡੀ ਗਿਣਤੀ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਜਿਹੜੀ ਵੋਟ ਪਰਸੈਂਟੇਜ ਆ ਭਾਰਤੀ ਜਨਤਾ ਪਾਰਟੀ ਨੂੰ ਪਾਈ ਹੈ। ਤੇ ਭਾਰਤੀ ਜਨਤਾ ਪਾਰਟੀ ਨੇ ਜਿੰਨੇ ਵੀ ਵਾਅਦੇ ਕੀਤੇ ਆ ਬਾਕੀ ਸੂਬਿਆਂ ਵਿੱਚ ਵੀ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਹਮੇਸ਼ਾ ਪੂਰੇ ਕੀਤੇ ਆ। ਤੇ ਇਸ ਵਾਰ ਵੀ ਜੋ ਭਾਰਤੀ ਜਨਤਾ ਪਾਰਟੀ ਨੇ ਲੋਕਾਂ ਨੇ ਜੋ ਆਪਣੀ ਉਮੀਦ ਜਤਾਈ ਹੈ ਉਸ ਦੇ ਵਿੱਚ ਖਰੇ ਉਤਰੂਗੀ ਤੇ ਭਾਰਤੀ ਜਨਤਾ ਪਾਰਟੀ ਲੋਕਾਂ ਨਾਲ ਚੋਣਾਂ ਵਿੱਚ ਕੀਤੇ ਹੋਏ ਸਾਰੇ ਜਿਹੜੇ ਵਾਅਦੇ ਨੇ ਉਹ ਪੂਰੇ ਕਰੇਗੀ। ਤੇ ਸਾਡੇ ਜ਼ਿਲ੍ਹਾ ਪਟਿਆਲੇ ਤੋਂ ਮਹਾਰਾਣੀ ਪ੍ਰਨੀਤ ਕੌਰ, ਬੀਬਾ ਜੈਇੰਦਰ ਕੌਰ ਜੀ ਨੇ ਬਹੁਤ ਹੀ ਮਿਹਨਤ ਹੈ ਜਿਹੜੀ ਦਿੱਲੀ ਦੇ ਚੋਣਾਂ ਦੇ ਵਿੱਚ ਕੀਤੀ ਹੈ। ਬੀਬਾ ਜੈਇੰਦਰ ਕੌਰ ਜੀ ਨੇ ਲਗਾਤਾਰ ਇੱਕ ਹਫ਼ਤਾ ਉੱਥੇ ਜਿਹੜੀ ਪਾਰਟੀ ਦੇ ਵਰਕਰਾਂ ਦੇ ਵਿੱਚ ਡੋਰ ਟੂ ਡੋਰ ਜਾ ਕੇ ਜਿਹੜਾ ਡੋਰ ਟੂ ਡੋਰ ਕੀਤਾ, ਸਾਰਾ ਜਿਹੜਾ ਪੰਜਾਬ ਦੇ ਵਿੱਚ ਰੁਝਾਨ ਆ ਉਹ ਦੇਖਣ ਨੂੰ ਮਿਲਿਆ। ਬਹੁਤ ਹੀ ਮਿਹਨਤ ਕੀਤੀ ਹੈ ਤੇ ਜਿਸ ਦੇ ਕਰਕੇ ਅੱਜ ਪਟਿਆਲੇ ਜ਼ਿਲ੍ਹੇ ਦੇ ਵਿੱਚ ਵੀ ਪੂਰਾ ਖੁਸ਼ੀ ਦਾ ਮਾਹੌਲ ਹੈ, ਜਗ੍ਹਾ ਜਗ੍ਹਾ ਲੱਡੂ ਵੰਡੇ ਜਾ ਰਹੇ। ਬਹੁਤ ਹੀ ਜ਼ਿਆਦਾ ਉਤਸ਼ਾਹ ਹੈ ਜੀ। ਅੱਜ ਅਸੀਂ ਮੇਰੇ ਆਪਣਾ ਜਿਹੜਾ ਜੱਦੀ ਸ਼ਹਿਰ ਹੈ ਭਾਦਸੋਂ ਦੇ ਵਿੱਚ ਪਹਿਲਾਂ ਲੱਡੂ ਵੰਡੇ ਆ ਤੇ ਹੁਣ ਅਸੀਂ ਨਾਭੇ ਜਾ ਰਹੇ ਹਾਂ। ਨਾਭੇ ਵੀ ਬੌੜਾ ਗੇਟ ਸਾਡਾ ਜਿਹੜਾ ਪ੍ਰੋਗਰਾਮ ਹੈ ਉਹ ਰੱਖਿਆ ਹੋਇਆ ਤੇ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਸਾਰੇ ਜਿਹੜੇ Worker ਨੇ ਉਹ ਪਹੁੰਚ ਰਹੇ ਨੇ। ਉੱਥੇ ਵੀ ਜਿਹੜੇ ਵੱਡੀ ਗਿਣਤੀ ਦੇ ਵਿੱਚ Worker ਵੀ ਆ ਰਹੇ ਨੇ, ਲੱਡੂ ਵੰਡੇ ਜਾਣਗੇ, ਢੋਲ ਵਜਾਏ ਜਾਣਗੇ, ਜਸ਼ਨ ਮਨਾਏ ਜਾਣਗੇ।
ਵਧੀਆ ਦਿਨ ਚੜ੍ਹਿਆ ਅੱਜ, ਜਿਹੜਾ ਦਿੱਲੀ ਦੇ ਵਿੱਚ BJP ਸਰਕਾਰ ਬਣੀ ਹੈ, ਇਹਨੇ ਪੰਜਾਬ ਦਾ ਨੀਂਹ ਰੱਖਤੀ। ਆਉਣ ਵਾਲੀ ਸਰਕਾਰ ਵੀ BJP ਦੀ ਬਣੂ ਪੰਜਾਬ ਦੇ ਵਿੱਚ, ਇਹ ਲੋਕਾਂ ਨੂੰ ਵਿਸ਼ਵਾਸ ਹੋ ਗਿਆ।
ਕਿਸ ਤਰ੍ਹਾਂ ਸੈਲੀਬ੍ਰੇਟ ਕਰ ਰਹੇ ਹੋ ਅੱਜ ਤੁਸੀਂ ਇੱਥੇ?
ਪੂਰਾ ਉਤਸ਼ਾਹ ਵਰਕਰਾਂ 'ਚ ਪੂਰੀ ਖੁਸ਼ੀ ਹੈ। ਅੱਜ ਸਰਕਾਰ ਦਿੱਲੀ ਬਣੀ ਹੈ ਪਰ ਨੀਂਹ ਪੰਜਾਬ 'ਚ ਰੱਖੀ ਗਈ, ਇਹ ਗੱਲ ਤੈਅ ਹੋ ਗਈ। ਅਗਲੀ ਸਰਕਾਰ ਪੱਕੀ BJP ਦੀ ਪੰਜਾਬ ਦੇ ਵਿੱਚ ਬਣਨੀ ਹੈ।
ਅੱਜ ਬਹੁਤ ਖੁਸ਼ੀ ਦਾ ਮਾਹੌਲ ਹੈ। ਦਿੱਲੀ ਦੀ ਜਨਤਾ ਨੇ ਜਿਹੜਾ ਫਤਵਾ ਦਿੱਤਾ ਭਾਰਤੀ ਜਨਤਾ ਪਾਰਟੀ ਨੂੰ, ਅਸੀਂ ਦਿੱਲੀ ਜਨਤਾ ਦਾ ਵੀ ਧੰਨਵਾਦ ਕਰਦੇ ਹਾਂ। ਤੇ ਇਹਦਾ ਨੀਂਹ ਪੱਥਰ ਜਿਹੜਾ ਪੰਜਾਬ 'ਚ ਵੀ ਰੱਖਿਆ ਗਿਆ ਹੈ, ਜਿਹੜਾ ਤਾਂ ਅਗਲਾ ਨੀਂਹ ਪੱਥਰ ਹੈ ਜਿਹੜਾ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਵੀ ਆਪਣੀ ਸਰਕਾਰ ਬਣਾਉਣ ਜਾ ਰਹੀ ਹੈ। ਅੱਜ ਇਹ ਗੱਲ ਤੈਅ ਹੋ ਚੁੱਕੀ ਹੈ ਵੀ ਝੂਠ ਦਾ ਯਾਨੀ ਕਿ ਖਾਤਮਾ ਹੋਇਆ। ਅਸੀਂ ਭਾਦਸੋਂ ਦੇ ਵਿੱਚ ਪੂਰਾ ਵਰਕਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਮੈਂ ਮੰਡਲ ਪ੍ਰਧਾਨ ਹੋਣ ਦੇ ਨਾਤੇ ਭਾਦਸੋਂ ਸਾਰਿਆਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਅਸੀਂ ਉਰੇ ਪਟਾਕੇ ਚਲਾਏ, ਲੱਡੂ ਵੰਡੇ ਜਾਂ ਅਸੀਂ ਸਾਰਾ ਨੱਚ ਟੱਪ ਰਹੇ ਹਾਂ, ਤਾਂ ਅੱਜ ਸਾਰੇ ਭਾਦਸੋਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ।
ਇਹ ਖੁਸ਼ੀ ਨੂੰ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਦੇਖ ਰਹੇ ਹਾਂ, ਕਿਉਂਕਿ ਪਤਾ ਹੀ ਸੀ ਕਿ ਮੋਦੀ ਜੀ ਨੇ ਤਾਂ ਇੱਕ ਵਾਰ ਫਿਰ ਆ ਹੀ ਜਾਣਾ ਹੈ, ਕਿਉਂਕਿ ਜੋ ਕੰਮ ਮੋਦੀ ਜੀ ਕਰ ਸਕਦੇ ਆ ਉਹ ਕੋਈ ਨਹੀਂ ਕਰ ਸਕਦਾ ਹੈਗਾ। ਕਿਉਂਕਿ ਹੁਣ ਤੱਕ ਜਿੰਨੇ ਵੀ ਕੰਮ ਹੋਏ ਨੇ ਦਿੱਲੀ ਦੇ ਵਿੱਚ ਜਾਂ ਕਿਤੇ ਵੀ ਹੋਏ ਨੇ, ਆਪਣੇ ਪੰਜਾਬ 'ਚ ਵੀ ਗ੍ਰਾਂਟਾਂ ਆ ਰਹੀਆਂ ਨੇ, ਉਹ ਸਾਰੇ ਸੈਂਟਰ ਵੱਲੋਂ ਹੀ ਆ ਰਹੀਆਂ ਨੇ। ਪਰ ਪੰਜਾਬ ਦੇ ਲੋਕ ਪਤਾ ਨਹੀਂ ਕਿਉਂ ਨਹੀਂ ਇਹਨਾਂ ਗੱਲਾਂ ਨੂੰ ਕਿਉਂ ਨਹੀਂ ਦੇਖਦੇ ਹੈਗੇ। ਪਰ ਆਉਣ ਵਾਲੀਆਂ ਵੋਟਾਂ ਦੇ ਵਿੱਚ ਸਾਨੂੰ ਚੁਣਾਵ ਦੇ ਵਿੱਚ ਪੱਕਾ ਵਿਸ਼ਵਾਸ ਹੋ ਗਿਆ ਹੈ ਕਿ BJP ਹੀ ਪੰਜਾਬ ਵਿੱਚ ਵੀ ਆਏ।
ਅੱਜ ਬੜਾ ਖੁਸ਼ੀ ਦਾ ਮਾਹੌਲ ਆ ਭਾਦਸੋਂ ਦੇ ਵਿੱਚ। ਦਿੱਲੀ ਦੇ ਵਿੱਚ ਸਾਡੀ ਜਿਹੜੀ ਸਰਕਾਰ ਆ ਜਿਹੜੀ ਬਣਨ ਜਾ ਰਹੀ ਹੈ BJP ਦੀ, ਤੇ ਪੰਜਾਬ ਆ, ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਸਰਕਾਰ ਬਣਨ ਜਾ ਰਹੀ ਆ। ਤੁਹਾਨੂੰ ਪਤਾ ਹੀ ਹੈ ਕਿ ਲੋਕਾਂ ਨੂੰ ਜਿਹੜਾ ਪਤਾ ਨਹੀਂ ਇਹ ਗੱਲ ਦਾ ਹੈਗਾ ਵੀ 80% ਜਿਹੜਾ ਪੈਸਾ ਹੈਗਾ ਪੰਜਾਬ ਦੇ ਵਿੱਚ ਸੈਂਟਰ ਸਰਕਾਰ ਦਾ ਆ ਰਿਹਾ। ਜਿੰਨਾ ਚਿਰ ਇਹ ਡਬਲ ਇੰਜਨ ਦੀ ਸਰਕਾਰ ਨਹੀਂ ਬਣਦੀ, ਓਨਾ ਚਿਰ ਇਹ ਪੰਜਾਬ ਦਾ ਵਿਕਾਸ ਨਹੀਂ ਹੋ ਸਕਦਾ। ਮੈਂ ਸਾਰੇ ਪੰਜਾਬੀ ਭਰਾਵਾਂ ਨੂੰ, ਭੈਣਾਂ ਨੂੰ, ਸਾਡਿਆਂ ਨੂੰ, ਸਾਰਿਆਂ ਮਾਤਾਵਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਆਪਾਂ ਸਾਰੇ ਸਬਕ ਸਿੱਖੀਏ ਦਿੱਲੀ ਤੋਂ। ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ ਸਭ ਨੂੰ, ਬਹੁਤ ਬਹੁਤ ਸਾਰਿਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ, ਸਾਰੇ ਸਾਡੇ ਲੀਡਰ ਸਾਹਿਬਾਨ, ਸਾਡੇ Worker ਸਾਹਿਬਾਨ ਜਿੰਨੇ BJP ਦੇ ਨੇ, ਸਭ ਨੂੰ ਲੱਖ ਲੱਖ ਵਧਾਈਆਂ।
ਜੈ ਸ਼੍ਰੀ ਰਾਮ।